ਗੁਰਮੁਖ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੀ, ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਤੇ ਸਤਿਗੁਰੂ ਜੀ ਦੇ ਚਾਰ ਸਾਹਿਬਜ਼ਾਦਿਆਂ ਗੁਰੂ ਕੇ ਸਿੰਘਾਂ ਦੀ ਸ਼ਹਾਦਤ ਦਾ ਵਰਣਨ ਆਪਣੀ ਜੋ ਦੋ ਕਿਤਾਬਾਂ ਸ਼ਹੀਦਾਨਿ-ਵਫਾ ਔਰ ਗੰਜੇ ਸ਼ਹੀਦਾਂ ਦੇ ਵਿੱਚ ਕੀਤਾ ਹੈ। ਸੋ ਦਾਸ ਨੇ ਪਿਛਲੇ ਦਿਨਾਂ ਤੋਂ ਸ਼ਹੀਦਾਨਿ-ਵਫਾ ਜੋ ਉਹਨਾਂ ਦੀ ਕਿਤਾਬ ਸ਼ੇਰਾਂ ਦੇ ਰੂਪ ਵਿੱਚ ਛਪੀ ਹੈ, ਉਸ ਦੇ 20 ਸ਼ੇਰਾਂ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਸੋ ਆਓ ਅੱਜ 21ਵੇਂ ਸ਼ੇਰ ਤੋਂ ਲੈ ਕੇ 30ਵੇਂ ਸ਼ੇਰ ਤੱਕ 10 ਸ਼ੇਰ ਜੋ ਅੱਲ੍ਹਾ ਯਾਰ ਖਾਂ ਜੋਗੀ ਜੀ ਦੇ, ਉਹਨਾਂ ਦੀ ਵਿਚਾਰ ਸੰਖੇਪ ਰੂਪ ਵਿੱਚ ਆਪ ਜੀ ਨਾਲ ਕਰਨ ਦਾ ਯਤਨ ਕਰੇਗਾ। ਸੋ 20ਵੇਂ ਸ਼ੇਰ ਦੀ ਅਖੀਰਲੀਆਂ ਪੰਕਤੀਆਂ ਦੇ ਵਿੱਚ ਹਕੀਮ ਸਾਹਿਬ ਕਹਿੰਦੇ ਨੇ ਕਿ ਜਦੋਂ ਸਰਸਾ ਨਦੀ ਦੇ ਕੰਢੇ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਨਾਲ ਦੇ ਸਿੱਖ ਸਾਥੀ ਔਰ ਆਪਣੇ ਪਰਿਵਾਰ ਦੇ ਸਮੇਤ ਪਹੁੰਚਦੇ ਨੇ, ਉਸ ਵੇਲੇ ਤੱਕ ਅੰਮ੍ਰਿਤ ਵੇਲੇ ਦਾ ਸਮਾਂ ਹੋ ਚੁੱਕਿਆ ਹੈ। ਤੇ ਹਕੀਮ ਸਾਹਿਬ ਕਹਿੰਦੇ ਨੇ ਕਿ ਜਪਜੀ ਕਾ ਜਾਪ ਉਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਗੁਰੂ ਗ੍ਰੰਥ ਕੋ ਔਰ ਬੜ੍ਹਾਨਾ ਸਰੂਰ ਥਾ। ਕਿ ਉਸ ਵੇਲੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਅਤਿ ਜ਼ਰੂਰੀ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹ ਕੇ ਆਤਮਿਕ ਆਨੰਦ ਨੂੰ ਪ੍ਰਾਪਤ ਕਰਨਾ ਬਹੁਤ ਜ਼ਰੂਰੀ ਸੀ। ਸੋ ਇਸ ਤਰ੍ਹਾਂ ਸਰਸਾ ਨਦੀ ਦੇ ਕੰਢੇ ਤੇ ਜੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਦੀਵਾਨ ਸਜਾਇਆ, ਅੰਮ੍ਰਿਤ ਵੇਲੇ ਦਾ ਦੀਵਾਨ ਸਜਿਆ ਹੈ ਔਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਪਾਵਨ ਗੁਰਬਾਣੀ ਦਾ ਜਾਪ ਸਰਵਣ ਕੀਤਾ ਹੈ। ਉਸ ਤੋਂ ਅੱਗੇ ਕੀ ਹੋਇਆ, ਆਓ ਸਰਵਣ ਕਰੀਏ ਜੀ। ਥਾ ਸਿਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜ਼ੋਂ ਕੇ ਜ਼ੇਰੋ ਬਮ ਕਾ ਚੜ੍ਹਾਓ ਉਤਾਰ ਕਾ, ਮਨਸ਼ਾ ਥਾ ਕਲਗੀਧਰ ਕੇ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤੋ ਕਰ ਲੇਂ ਭਜਨ ਕਰਦਗਾਰ ਕਾ। ਜਬ ਮਹਿਵੇ ਬੰਦਗੀ ਹੁਏ ਨਾਨਕ ਕੇ ਜਾਨਸ਼ੀਨ, ਆ ਟੂਟੇ ਖਾਲਸਾ ਪੇ ਅਚਾਨਕ ਕਈ ਲਈਨ। ਹਕੀਮ ਸਾਹਿਬ ਕਹਿੰਦੇ ਨੇ ਕਿ ਜਦੋਂ ਸਰਸਾ ਨਦੀ ਦੇ ਕੰਢੇ ਤੇ ਇਹ ਦੀਵਾਨ ਸਜਾਇਆ ਹੋਇਆ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ, ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ। ਜਿਵੇਂ ਆਪਾਂ ਵੇਖਦੇ ਹਾਂ ਜੋ ਗੁਰੂ ਘਰ ਦੀ ਮਰਿਆਦਾ ਹੈ ਕਿ ਅੰਮ੍ਰਿਤ ਵੇਲੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਫਿਰ ਨਿਤਨੇਮ ਦੀਆਂ ਬਾਣੀਆਂ ਦਾ ਜਾਪ ਹੁੰਦਾ ਹੈ, ਫਿਰ ਆਸਾ ਕੀ ਵਾਰ ਦਾ ਕੀਰਤਨ ਸ਼ੁਰੂ ਕੀਤਾ ਜਾਂਦਾ ਹੈ। ਸੋ ਇਸੇ ਤਰ੍ਹਾਂ ਅੰਮ੍ਰਿਤ ਵੇਲੇ ਦਾ ਦੀਵਾਨ ਸਜਿਆ, ਪਾਵਨ ਗੁਰਬਾਣੀ ਦਾ ਪਾਠ ਹੋਇਆ ਹੈ। ਹਕੀਮ ਸਾਹਿਬ ਕਹਿੰਦੇ ਨੇ ਉਸ ਵਕਤ ਫਿਰ ਆਸਾ ਕੀ ਵਾਰ ਦਾ ਸਮਾਂ ਹੋ ਚੁੱਕਿਆ ਹੈ।
ਔਰ ਸਾਜ਼ੋਂ ਕੇ ਜ਼ੇਰੋ ਬਮ ਕਾ ਚੜ੍ਹਾਓ ਉਤਾਰ ਕਾ। ਸਾਜ਼ਾਂ ਦੇ ਉਤਾਰ ਚੜ੍ਹਾਅ ਦਾ ਭਾਵ ਜਿਵੇਂ ਸਾਜ਼ ਖੋਲ੍ਹਦੇ ਨੇ ਗੁਰੂ ਕੇ ਸਿੱਖ, ਫਿਰ ਆਪਣੇ ਤਬਲੇ ਆਦਿ ਨੂੰ, ਸਾਜ਼ਾਂ ਨੂੰ ਸੁਰ ਕਰਦੇ ਨੇ। ਸੋ ਇਹ ਜਿਹੜਾ ਸਮਾਂ ਹੈ, ਇਹ ਆ ਗਿਆ, ਪਲਟੇ ਲੱਗਣੇ ਸ਼ੁਰੂ ਹੋ ਗਏ ਨੇ। ਮਨਸ਼ਾ ਥਾ ਕਲਗੀਧਰ ਕੇ ਦਿਲੇ ਬੇਕਰਾਰ ਕਾ। ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਦਿਲ ਬੜਾ ਬੇਚੈਨ ਹੈ। ਕਾਹਦੇ ਵਾਸਤੇ? ਕੇਵਲ ਪਰਮਾਤਮਾ ਦੀ ਬੰਦਗੀ ਕਰਨ ਵਾਸਤੇ। ਕਿਉਂਕਿ ਜੇ ਰੱਬੀ ਪਿਆਰਿਆਂ ਦੇ ਮਨ ਨੂੰ ਕਿਸੇ ਚੀਜ਼ ਦੀ ਬੇਚੈਨੀ ਹੈ ਤੇ ਉਹ ਕੇਵਲ ਇਸ ਚੀਜ਼ ਦੀ ਹੁੰਦੀ ਹੈ ਕਿ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਤੋਂ, ਉਹਦੇ ਨਾਮ ਤੋਂ ਕਿਤੇ ਖੁੰਝ ਨਾ ਜਾਈਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਇਸ ਗੱਲ ਦੀ ਬੇਚੈਨੀ ਹੈ, ਮੌਕਾ ਮਿਲੇ ਤੋ ਕਰ ਲੇਂ ਭਜਨ ਕਰਦਗਾਰ ਕਾ, ਕਿਤੇ ਮੌਕਾ ਮਿਲ ਜਾਏ ਤੇ ਉਸ ਪਾਰ ਬ੍ਰਹਮ ਪਰਮੇਸ਼ਵਰ ਦੇ ਭਜਨ ਦੇ ਵਿੱਚ ਜੁੜਿਆ ਜਾਏ, ਕੁਝ ਸਮਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰ ਲਈ ਜਾਏ। ਕਹਿੰਦੇ ਨੇ ਦੀਵਾਨ ਸੱਜ ਗਿਆ, ਆਸਾ ਕੀ ਵਾਰ ਦਾ ਕੀਰਤਨ ਸ਼ੁਰੂ ਹੋ ਗਿਆ ਹੈ। ਜਬ ਮਾਹਿ ਬੰਦਗੀ ਹੁਏ ਨਾਨਕ ਕੇ ਜਾਨਸ਼ੀਨ। ਕਹਿੰਦੇ ਜਦੋਂ ਹੀ ਗੁਰੂ ਨਾਨਕ ਸਾਹਿਬ ਜੀ ਦੇ ਗੱਦੀ ਦੇ ਵਾਰਸ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬੰਦਗੀ ਦੇ ਵਿੱਚ ਜੁੜੇ ਨੇ, ਸਿਮਰਨ ਦੇ ਵਿੱਚ ਜੁੜੇ ਨੇ, ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ ਹੈ, ਉਸ ਵਕਤ ਕਹਿੰਦੇ ਆ ਟੂਟੇ ਖਾਲਸਾ ਪੈ ਅਚਾਨਕ ਕਈ ਲਾਈਨ। ਲਾਈਨ ਦਾ ਅਰਥ ਹੈ ਲਾਹਣਤੀ। ਕਹਿੰਦੇ ਅਚਾਨਚੱਕ ਬਹੁਤ ਸਾਰੇ ਲਾਹਣਤੀ ਜਿਹੜੇ ਫੌਜੀ ਸੀ, ਸੈਨਿਕ ਸੀ, ਪਹਾੜੀ ਰਾਜਿਆਂ ਦੇ ਸਿਪਾਹੀ ਔਰ ਜਿਹੜੇ ਮੁਗਲਾਂ ਦੇ ਸਿਪਾਹੀ ਨੇ, ਉਹ ਆਣ ਕੇ ਖਾਲਸੇ ਤੇ ਹਮਲਾ ਕਰ ਦਿੰਦੇ ਨੇ। ਉਸ ਵੇਲੇ ਸਰਸਾ ਨਦੀ ਦੇ ਕੰਢੇ ਤੇ ਉਹਨਾਂ ਨੇ ਖਾਲਸੇ ਤੇ ਹਮਲਾ ਕੀਤਾ। बदबख्तों ने जो वादा किया था बिसर गए, नामर्द कौल करके जुबां से मुकर गए। गोबिंद ਸਿੰਘ ਕੇ ਸ਼ੇਰ भी फौरन बिफर गए, तलवारें सूत सूत के रण में उतर गए। मैदान को एक आन में चौरंग कर दिया, रुस्तम भी आया सामने तो दंग कर दिया। ਇਹ 22ਵਾਂ ਸ਼ੇਰ ਹੈ। ਹਕੀਮ ਸਾਹਿਬ ਕਹਿੰਦੇ ਨੇ ਉਹਨਾਂ ਦੁਸ਼ਟਾਂ ਨੇ, ਉਹਨਾਂ ਬਦਬਖਤੋਂ ਨੇ ਜੋ ਵਾਅਦਾ ਕੀਆ ਥਾ ਵਿਸਰ ਗਏ। ਕਹਿੰਦੇ ਉਹਨਾਂ ਮੂਰਖਾਂ ਨੇ, ਉਹਨਾਂ ਦੁਸ਼ਟਾਂ ਨੇ ਜੋ ਗੁਰੂ ਗੋਬਿੰਦ ਸਿੰਘ ਜੀ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਆਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਖਾਲੀ ਕਰਕੇ ਚਲੇ ਜਾਓ, ਅਸੀਂ ਤੁਹਾਡਾ ਪਿੱਛਾ ਨਹੀਂ ਕਰਾਂਗੇ, ਅਸੀਂ ਤੁਹਾਡੇ ਵੱਲ ਨਹੀਂ ਤੱਕਾਂਗੇ, ਕਹਿੰਦੇ ਉਹ ਵਾਅਦਾ ਵਿਸਾਰ ਦਿੱਤਾ ਹੈ। ਨਾਮਰਦ ਕੌਲ ਕਰਕੇ ਜ਼ੁਬਾਨ ਸੇ ਮੁੱਕਰ ਗਏ। ਹਕੀਮ ਸਾਹਿਬ ਕਹਿੰਦੇ ਉਹ ਨਾਮਰਦ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕੌਲ ਇਕਰਾਰ ਕੀਤਾ, ਵਾਅਦਾ ਕੀਤਾ ਤੇ ਆਪਣੀ ਜ਼ੁਬਾਨ ਤੋਂ ਵਿਸਰ ਗਏ। ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੇ ਇੱਦਾਂ ਦੇ ਬੰਦੇ ਨੂੰ ਬੰਦਾ ਹੀ ਨਹੀਂ ਮੰਨਿਆ। ਸਤਿਗੁਰੂ ਜੀ ਕਹਿੰਦੇ ਉਹ ਮਨਮੁਖ ਹੈ ਜਿਹੜਾ ਆਪਣੇ ਕੀਤੇ ਹੋਏ ਕੌਲ ਨੂੰ, ਕੀਤੇ ਹੋਏ ਇਕਰਾਰ ਨੂੰ ਭੁਲਾ ਦਿੰਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਬਚਨ ਕਰੇ ਤੇ ਖਿਸਕ ਜਾਏ ਸੋਈ ਨਰ ਕੱਚਾ। ਇਹ ਕੱਚੇ ਮਨੁੱਖਾਂ ਦੀ, ਕੱਚੇ ਬੰਦਿਆਂ ਦੀ ਆਦਤ ਹੈ ਕਿ ਗੱਲ ਕਰਕੇ ਉਸੇ ਵੇਲੇ ਉਹਦੇ ਤੋਂ ਮੁੱਕਰ ਜਾਣਾ।
ਉਹਨਾਂ ਨਾਮਰਦਾਂ ਨੇ ਕੀਤੇ ਹੋਏ ਬਚਨ ਜਿਹੜੇ ਭੁਲਾ ਦਿੱਤੇ, ਵਾਅਦੇ ਕੀਤੇ ਹੋਏ ਸੀ, ਉਹਦੇ ਤੋਂ ਮੁੱਕਰ ਗਏ। ਗੋਬਿੰਦ ਸਿੰਘ ਕੇ ਸ਼ੇਰ ਵੀ ਫੌਰਨ ਬਿਫਰ ਗਏ। ਹਕੀਮ ਅੱਲ੍ਹਾ ਯਾਰ ਖਾਂ ਜੋਗੀ ਕਹਿੰਦੇ ਨੇ, ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਸ਼ੇਰ ਜਵਾਨ ਗੁਰੂ ਕੇ ਸਿੰਘ ਜਿਹੜੇ ਸੀ, ਉਹ ਵੀ ਫਿਰ ਭਿਆਨਕ ਗੁੱਸੇ ਦੇ ਵਿੱਚ ਆਏ ਨੇ। ਉਹਨਾਂ ਦੇ ਚਿਹਰੇ ਤੇ ਵੀ ਕਹਿੰਦੇ ਨੇ ਇੱਕਦਮ ਰੋਹ ਆ ਗਿਆ ਹੈ, ਇੱਕਦਮ ਉਹਨਾਂ ਦੇ ਚਿਹਰੇ ਜਿਹੜੇ ਨੇ ਗੁੱਸੇ ਨਾਲ ਲਾਲ ਹੋ ਗਏ ਨੇ। ਤਲਵਾरें ਸੂਤ ਸੂਤ ਕੇ ਰਣ ਮੇਂ ਉਤਰ ਗਏ। ਫਿਰ ਗੁਰੂ ਕੇ ਸਿੰਘ ਵੀ ਮਿਆਨਾਂ ਦੇ ਵਿੱਚੋਂ ਤਲਵਾਰਾਂ ਕੱਢਦੇ ਨੇ ਤੇ ਰਣ ਖੇਤਰ ਦੇ ਵਿੱਚ ਡਟ ਜਾਂਦੇ ਨੇ। ਮੈਦਾਨ ਕੋ ਏਕ ਆਨ ਮੇਂ ਚੌਰੰਗ ਕਰ ਦਿਆ। ਕਹਿੰਦੇ ਇੱਕ ਖਿੰਨ ਦੇ ਵਿੱਚ ਗੁਰੂ ਕੇ ਸਿੱਖਾਂ ਨੇ ਉਸ ਸਰਸਾ ਦੇ ਕੰਢੇ ਤੇ ਜਿਹੜਾ ਰਣ ਖੇਤਰ ਮੈਦਾਨ ਜੰਗ ਦਾ ਮੈਦਾਨ ਬਣ ਗਿਆ ਸੀ, ਕਹਿੰਦੇ ਇੱਕਦਮ ਉਹਨੂੰ ਇੱਕ ਭਿਆਨਕ ਰੂਪ ਦੇ ਵਿੱਚ ਤਬਦੀਲ ਕਰ ਦਿੱਤਾ ਹੈ। ਰੁਸਤਮ ਵੀ ਆਇਆ ਸਾਹਮਣੇ ਤੋ ਦੰਗ ਕਰ ਦਿਆ। ਰੁਸਤਮ ਇੱਕ ਬੜੇ ਵੱਡੇ ਯੋਧੇ ਦਾ ਨਾਮ ਹੈ। ਜੇ ਤੁਸੀਂ ਗੂਗਲ ਤੇ ਰੁਸਤਮ ਦਾ ਜਿਹੜਾ ਉਹਦੀ ਸਰਚ ਕਰੋਗੇ, ਤੁਹਾਨੂੰ ਪਤਾ ਲੱਗ ਜਾਏਗਾ ਅਸਲ ਵਿੱਚ ਰੁਸਤਮ ਕੌਣ ਸੀ। ਤੇ ਏਡੇ ਵੱਡੇ ਯੋਧੇ ਵੀ ਕਹਿੰਦੇ ਉਹਨਾਂ ਦੇ ਸਾਹਮਣੇ ਆਉਂਦੇ ਸੀ ਤੇ ਉਹਨਾਂ ਗੁਰੂ ਕੇ ਸਿੰਘਾਂ ਦੀ ਬਹਾਦਰੀ, ਉਹਨਾਂ ਦੇ ਕੌਤਕ ਵੇਖ ਕੇ ਹੈਰਾਨ ਹੁੰਦੇ ਸੀ। ਸਤਿਗੁਰੂ ਕੇ ਗਿਰਦ ਸੀਨੋਂ ਕੀ ਦੀਵਾਰ ਖੈਂਚ ਲੀ, 100 ਬਾਰ ਗਿਰ ਗਈ ਭੀ ਤੋ 100 ਬਾਰ ਖੈਂਚ ਲੀ। ਖੰਜਰ ਅਦੂ ਕਾ ਦੇਖ ਕੇ ਤਲਵਾਰ ਖੈਂਚ ਲੀ, ਜ਼ਖਮੀ ਹੋਏ ਤੋ ਲੱਜਤ ਤੇ ਸਫਾਰ ਖੈਂਚ ਲੀ। ਯਾਦ ਅਕਾਲ ਪੁਰਖ ਮੇਂ ਫਿਰ ਵੀ ਜਮੇ ਰਹੇ, ਚਰਖੇ ਹਜ਼ਾਰ ਖਾ ਕੇ ਅਕਾਲੀ ਥਮੇ ਰਹੇ। 23ਵੀਂ ਸ਼ਲੋਕ ਦੇ ਵਿੱਚ ਹਕੀਮ ਸਾਹਿਬ ਕਹਿੰਦੇ ਨੇ, ਸਤਿਗੁਰੂ ਕੇ ਗਿਰਦ ਸੀਨੋਂ ਕੀ ਦੀਵਾਰ ਖੈਂਚ ਲਈ। ਕਹਿੰਦੇ ਗੁਰੂ ਕੇ ਸੂਰਬੀਰ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਆਸੇ-ਪਾਸੇ ਨਾ ਕਹਿੰਦੇ ਡਟਣਾ ਸ਼ੁਰੂ ਕਰ ਦਿੱਤਾ ਹੈ। ਸੀਨੋਂ ਕੀ ਦੀਵਾਰ ਭਾਵ ਆਪਣੇ ਤਨ, ਆਪਣੇ ਸੀਨੇ ਤਾਣ ਕੇ ਉਹ ਖੜੇ ਹੋ ਗਏ ਗੁਰੂ ਗੋਬਿੰਦ ਸਿੰਘ ਜੀ ਦੇ ਆਲੇ ਦੁਆਲੇ ਕਿ ਐ ਦੁਸ਼ਮਣ ਦਲ ਦੇ ਸੈਨਿਕੋ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਤੇ ਹਮਲਾ ਕਰਨਾ ਹੈ ਤੇ ਪਹਿਲਾਂ ਇਸ ਸਾਡੇ ਸੀਨਿਆਂ ਦੀ ਦੀਵਾਰ ਨੂੰ ਤੋੜਨਾ ਪਏਗਾ। ਤੇ ਹਕੀਮ ਸਾਹਿਬ ਕਹਿੰਦੇ ਨੇ, ਦੀਵਾਰ ਖੈਂਚ ਲਈ ਉਹਨਾਂ ਨੇ ਆਪਣੀ ਇੱਕ, ਮਾਨੋ ਗੁਰੂ ਕੇ ਸਿੰਘਾਂ ਨੇ ਦੀਵਾਰ ਖੜੀ ਕਰ ਦਿੱਤੀ, ਗੁਰੂ ਸਾਹਿਬ ਜੀ ਵਿਚਕਾਰ ਨੇ। ਕਹਿੰਦੇ 100 ਬਾਰ ਗਿਰ ਗਈ ਭੀ ਤੋ 100 ਬਾਰ ਖੈਂਚ ਲਈ। ਕਹਿੰਦੇ ਸੈਂਕੜੇ ਵਾਰ ਗੁਰੂ ਕੇ ਸਿੰਘਾਂ ਦੀ ਇਹ ਦੀਵਾਰ ਉਹਨਾਂ ਨੇ ਤੋੜਨ ਦਾ ਯਤਨ ਕੀਤਾ। ਗੁਰੂ ਕੇ ਸਿੰਘਾਂ ਨੂੰ ਉਹ ਧਰਤੀ ਤੇ ਸੁੱਟਦੇ ਨੇ, ਉਹਨਾਂ ਤੇ ਹਮਲੇ ਕਰਦੇ ਨੇ। ਗੁਰੂ ਕੇ ਸਿੰਘ ਫਿਰ ਸੈਂਕੜੇ ਵਾਰ ਕਹਿੰਦੇ ਖੜੇ ਹੁੰਦੇ ਨੇ ਔਰ 100 ਵਾਰ ਕਹਿੰਦੇ ਜੇ ਦੀਵਾਰ ਗਿਰੀ ਤੇ 100 ਵਾਰ ਗੁਰੂ ਕੇ ਸਿੰਘਾਂ ਨੇ ਦੁਬਾਰਾ ਆਪਣੇ ਆਪ ਨੂੰ ਖੜੇ ਕਰ ਦਿੱਤਾ, ਪਰ ਗੁਰੂ ਗੋਬਿੰਦ ਸਿੰਘ ਤੱਕ ਦੁਸ਼ਮਣ ਫੌਜ ਦਾ ਕੋਈ ਸਿਪਾਹੀ ਨਹੀਂ ਪਹੁੰਚ ਸਕਿਆ।
ਖੰਜਰ ਅਦੂ ਕਾ ਦੇਖ ਕੇ ਤਲਵਾਰ ਖੈਂਚ ਲਈ। ਕਹਿੰਦੇ ਜੇ ਸਾਹਮਣੇ ਦੁਸ਼ਮਣ ਹੱਥ ਵਿੱਚ ਖੰਜਰ ਲੈ ਕੇ ਆਇਆ ਤੇ ਗੁਰੂ ਕੇ ਸਿੰਘਾਂ ਨੇ ਉਹਦੇ ਸਾਹਮਣੇ ਆਪਣੇ ਤਲਵਾਰ ਖਿੱਚ ਲਈ, ਤਲਵਾਰ ਦੇ ਨਾਲ ਉਹਦਾ ਮੁਕਾਬਲਾ ਕੀ। ਜ਼ਖਮੀ ਹੋਏ ਤੋ ਲੱਜਤੇ ਸ਼ਫਾਰ ਖੈਂਚ ਲਈ। ਕਹਿੰਦੇ ਜਦੋਂ ਗੁਰੂ ਕੇ ਸਿੰਘ ਲੜਦੇ ਲੜਦੇ ਜ਼ਖਮੀ ਹੋਏ ਤੇ ਦੁਸ਼ਮਣਾਂ ਵੱਲੋਂ ਵਰ੍ਹਾਏ ਜਾ ਰਹੇ ਤੀਰਾਂ ਦੀ ਵਰਖਾ ਹੋ ਰਹੀ ਸੀ, ਕਹਿੰਦੇ ਨੇ ਉਦੋਂ ਗੁਰੂ ਕੇ ਸਿੰਘ ਜਿਹੜੇ ਨੇ ਉਹ ਘਬਰਾਏ ਨਹੀਂ, ਡਰੇ ਨਹੀਂ। ਉਹਨਾਂ ਨੇ ਇਸ ਤੀਰਾਂ ਦੀ ਵਰਖਾ ਨੂੰ ਵੀ ਆਪਣੀ ਜੀਵਨ ਦੇ ਵਿੱਚ ਇੱਕ ਆਨੰਦ ਜਾਣ ਕੇ ਪ੍ਰਾਪਤ ਕੀਤਾ। ਇਹੀ ਹੈ ਗੁਰੂ ਨਾਨਕ ਸਾਹਿਬ ਦੇ ਬਚਨ ਕਿ ਕੇਤਿਆ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਕਿ ਜੇ ਸੁੱਖ ਦੇ ਵਿੱਚ ਗੁਰੂ ਗੋਬਿੰਦ ਸਿੰਘ ਤੇਰੇ ਕੋਲੋਂ ਅਸੀਂ ਆਨੰਦ ਮਾਣਿਆ ਤੇ ਅੱਜ ਤੀਰਾਂ ਦੀ ਵਰਖਾ ਦੇ ਵਿੱਚ ਵੀ ਅਸੀਂ ਇਹਨੂੰ ਦਾਤ ਕਰਕੇ ਜਾਣਾਂਗੇ। ਤੇ ਉਹਨਾਂ ਗੁਰੂ ਗੋਬਿੰਦ ਸਿੰਘ ਜੀ ਦੇ ਦੁਆਲੇ ਆਪਣੇ ਸੀਨੇ ਦੀ ਤਲਵਾਰ ਜਿਹੜੀ ਦੀਵਾਰ ਖੜ੍ਹੀ ਕਰ ਦਿੱਤੀ। ਕਹਿੰਦੇ ਹਜ਼ਾਰਾਂ ਤੀਰ ਵੱਜਦੇ ਨੇ, ਪਰ ਗੁਰੂ ਕੇ ਸਿੱਖ ਉਹਦੇ ਵਿੱਚ ਵੀ ਆਨੰਦ ਮਾਣਦੇ ਪਏ ਨੇ। ਯਾਦੇ ਅਕਾਲ ਮੇਂ ਫਿਰ ਭੀ ਜੰਮੇ ਰਹੇ। ਕਹਿੰਦੇ ਉਹ ਇੰਨੇ ਕਸ਼ਟ ਝੱਲਦੇ ਹੋਏ ਵੀ ਗੁਰੂ ਕੇ ਸਿੰਘ ਅਕਾਲ ਪੁਰਖ ਦੀ ਯਾਦ ਦੇ ਵਿੱਚ ਡਟੇ ਰਹੇ। ਚਰਕੇ ਹਜ਼ਾਰ ਖਾ ਕੇ ਅਕਾਲੀ ਥੰਮੇ ਰਹੇ। ਚਰਕੇ ਦਾ ਭਾਵ ਹੈ ਜ਼ਖਮ। ਹਜ਼ਾਰਾਂ ਜ਼ਖਮ ਗੁਰੂ ਕੇ ਸਿੰਘਾਂ ਦੇ ਤਨ ਤੇ ਹੋਏ, ਤਲਵਾਰਾਂ ਦੇ ਫੱਟ, ਤੀਰਾਂ ਦੇ ਵਾਰ ਹੋਏ, ਪਰ ਗੁਰੂ ਕੇ ਸਿੰਘ ਕਹਿੰਦੇ ਰਣ ਖੇਤਰ ਦੇ ਵਿੱਚ ਡਟੇ ਰਹੇ ਨੇ। ਹਰ ਚੰਦ ਟੂਟ ਟੂਟ ਕੇ ਗਿਰਤੇ ਰਹੇ ਲਈਂ, ਸਿੰਘੋਂ ਨੇ ਏਕ ਇੰਚ ਭੀ ਛੋੜੀ ਨਹੀਂ ਜ਼ਮੀਂ। ਲੰਗਰ ਕਿਸੀ ਕੇ ਸ਼ੇਰੋਂ ਕਾ ਹਿਲਤਾ ਭੀ ਹੈ ਕਹੀਂ? ਬੇਸ਼ੱਕ ਨਹੀਂ, ਨਹੀਂ, ਕਭੀ ਹਾਂ, ਹਾਂ, ਨਹੀਂ, ਨਹੀਂ। ਮਸਰੂਫ ਯਾਦ ਹੱਕ ਮੇਂ ਗੁਰੂ ਬੇਦਰੇਗ ਥੇ, ਕਿਉਂ ਮੌਤ ਸੇ ਲਰਜ਼ਤੇ ਵੋ ਫਰਜ਼ੰਦ ਤੇਗ ਸੇ। ਹਕੀਮ ਅੱਲ੍ਹਾ ਯਾਰ ਖਾਂ ਜੋਗੀ ਕਹਿੰਦੇ ਨੇ, ਹਰ ਚੰਦ ਟੂਟ ਟੂਟ ਕੇ ਗਿਰਤੇ ਰਹੇ ਲਈਂ। ਕਹਿੰਦੇ ਨੇ ਦੁਸ਼ਮਣ ਜਿਹੜੇ ਨੇ ਉਹ ਮੁੜ ਮੁੜ ਕੇ ਹਮਲੇ ਕਰਦੇ ਰਹੇ ਨੇ। ਉਹ ਲਾਹਨਤੀ, ਉਹ ਬਾਰ-ਬਾਰ ਗੁਰੂ ਕੇ ਸਿੰਘਾਂ ਨੂੰ ਜਿਹੜਾ ਖਤਮ ਕਰਨ ਦਾ ਯਤਨ ਕਰਦੇ ਨੇ, ਹਮਲੇ ਕਰਦੇ ਨੇ। ਸਿੰਘੋਂ ਨੇ ਏਕ ਇੰਚ ਭੀ ਛੋੜੀ ਜ਼ਮੀਂ ਨਹੀਂ। ਕਹਿੰਦੇ ਨੇ ਗੁਰੂ ਕੇ ਸਿੰਘਾਂ ਨੇ 1 ਇੰਚ ਵੀ ਜ਼ਮੀਨ ਨਹੀਂ ਛੱਡੀ, ਭਾਵ 1 ਇੰਚ ਵੀ ਆਪਣੇ ਕਦਮ ਜਿਹੜੇ ਨੇ ਉਹ ਪਿਛਾਂਹ ਨਹੀਂ ਹਟਣ ਦਿੱਤੇ, ਐਨ ਡਟ ਕੇ ਖੜ੍ਹੇ ਰਹੇ ਨੇ। ਤੇ ਹਕੀਮ ਸਾਹਿਬ ਕਹਿੰਦੇ, ਲੰਗਰ ਕਿਸੀ ਸੇ ਸ਼ੇਰੋਂ ਕਾ ਹਿਲਤਾ ਭੀ ਹੈ ਕਹੀਂ? ਲੰਗਰ ਜਿਹੜਾ ਇੱਕ ਤੇ ਉਹ ਲੰਗਰ ਹੈ ਜਿਹੜਾ ਅਸੀਂ ਗੁਰੂ ਕਾ ਲੰਗਰ ਪ੍ਰਸ਼ਾਦਾ ਛਕਦੇ ਹਾਂ। ਵੈਸੇ ਲੰਗਰ ਦਾ ਅਰਥ ਹੁੰਦਾ ਅੰਕੁਰ, ਜਿਵੇਂ ਐਂਕਰ ਹੁੰਦਾ ਹੈ ਨਾ ਸਮੁੰਦਰੀ ਜਹਾਜ਼ਾਂ ਦੇ ਵਿੱਚ, ਜਦੋਂ ਜਹਾਜ਼ ਨੂੰ ਖਿਲਾਰਨਾ ਹੁੰਦਾ ਤੇ ਬਹੁਤ ਭਾਰਾ ਜਿਹੜਾ ਉਹ ਲੋਹੇ ਦਾ ਬਣਿਆ ਹੋਇਆ ਲੰਗਰ ਹੈ, ਉਹਨੂੰ ਉਹ ਥੱਲੇ ਪਾਣੀ ਵਿੱਚ ਸੁੱਟਦੇ ਨੇ। ਜਦੋਂ ਉਹ ਜਾ ਕੇ ਥੱਲੇ ਧਰਤੀ ਤੇ ਜਿਹੜੀ ਸਮੁੰਦਰੀ ਜ਼ਮੀਨ ਹੈ ਉਹਦੇ ਵਿੱਚ ਕਿਤੇ ਅੜ ਜਾਂਦਾ, ਫਿਰ ਸਮੁੰਦਰੀ ਜਹਾਜ਼ ਹਿੱਲਦਾ ਨਹੀਂ। ਅੱਲ੍ਹਾ ਯਾਰ ਖਾਂ ਜੋਗੀ ਕਹਿੰਦਾ, ਗੁਰੂ ਕੇ ਸਿੰਘਾਂ ਨੇ ਮਾਨੋ ਉਸ ਜ਼ਮੀਨ ਤੇ ਆਪਣੇ ਕਦਮ ਇੱਕ ਲੰਗਰ ਦੀ ਤਰ੍ਹਾਂ ਗੱਡ ਦਿੱਤੇ ਨੇ। ਕਿਹਦੀ ਹਿੰਮਤ ਸੀ ਕਿ ਗੁਰੂ ਕੇ ਸਿੰਘਾਂ ਦੇ ਇਸ ਲੰਗਰ ਨੂੰ ਹਿਲਾ ਸਕਦਾ? ਕਹਿੰਦੇ ਉਹ ਗੁਰੂ ਕੇ ਸਿੰਘਾਂ ਨੂੰ 1 ਇੰਚ ਵੀ ਹਟਾ ਨਹੀਂ ਸਕੇ। ਬੇਸ਼ੱਕ ਨਹੀਂ ਨਹੀਂ, ਹਾਂ ਹਾਂ, ਨਹੀਂ ਨਹੀਂ। ਅੱਲ੍ਹਾ ਯਾਰ ਖਾਂ ਜੋਗੀ ਕਹਿੰਦੇ ਬੇਸ਼ੱਕ ਉਹ ਕਦੀ ਵੀ ਗੁਰੂ ਕੇ ਸਿੰਘਾਂ ਨੂੰ ਹਿਲਾ ਨਹੀਂ ਸੀ ਸਕਦੇ ਤੇ ਬਿਲਕੁਲ ਉਹ ਗੁਰੂ ਕੇ ਸਿੰਘਾਂ ਨੂੰ 1 ਇੰਚ ਵੀ ਉਹਨਾਂ ਦੇ ਕਦਮਾਂ ਤੋਂ ਥਿੜਕਾ ਨਹੀਂ ਸਕੇ। मशरूफ़ याद हक में बेदरेग थे, गुरु बेदरेग थे। ਭਾਈ ਹਕੀਮ ਅੱਲਾ ਸਾਹਿਬ ਕਹਿੰਦੇ ਨੇ, ਅੱਲ੍ਹਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, ਮਸ਼ਰੂਫ ਯਾਦ ਹੱਕ ਮੇਂ, ਕਹਿੰਦੇ ਨੇ ਨਿਰਸੰਕੋਚ ਪਰਮੇਸ਼ਰ ਦੀ ਬੰਦਗੀ ਵਿੱਚ ਲੀਨ ਨੇ। ਕੌਣ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। मशरूफ़ याद हक में गुरु बेदरेग थे। ਗੁਰੂ ਗੋਬਿੰਦ ਸਿੰਘ ਨਿਰਸੰਕੋਚ ਪਰਮਾਤਮਾ ਦੀ ਬੰਦਗੀ ਵਿੱਚ ਲੀਨ ਸਨ। ਕਿਉਂ? मौत से लरज़ते वो फ़र्ज़ंद तेग थे। ਹਕੀਮ ਸਾਹਿਬ ਕਹਿੰਦੇ, ਹਾਂ ਭਾਈ, ਮੌਤ ਦੇ ਕੋਲੋਂ ਕਿਉਂ ਡਰਦਾ ਗੁਰੂ ਗੋਬਿੰਦ ਸਿੰਘ? ਕਿਉਂ? ਕਹਿੰਦੇ ਉਹ ਤੇ ਖੁਦ ਤੇਗ ਦਾ ਪੁੱਤਰ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਦਾ ਪੁੱਤਰ ਸੀ, ਉਹ ਤਲਵਾਰਾਂ ਕੋਲੋਂ ਡਰਨ ਵਾਲਾ ਨਹੀਂ ਸੀ। ਪੰਜਵੇਂ ਸ਼ੇਰ ਦੇ ਵਿੱਚ ਹਕੀਮ ਸਾਹਿਬ ਕਹਿੰਦੇ ਨੇ, बेमिस्लो बेनज़ीर तू सतगुरु हमारा है, वाहेगुरु के बाद तेरा ही सहारा है। हो काश तुझ सबको तुझको खुदा जितना प्यारा है, तेगों के साए में कहाँ दाता बिसारा है। तौहीद पे फ़िदा था तू आली मुकाम था, तीरों के मींह में याद खुदा तेरा काम था। ਹਕੀਮ ਸਾਹਿਬ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਸਿਫਤ ਕਰਦਿਆਂ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੀ ਲਿਖਦੇ ਨੇ, ਐ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਬੇਮਿਸਲੋ ਬੇਨਜ਼ੀਰ, ਬੇਮਿਸਲੋ ਦਾ ਅਰਥ ਹੈ ਬੇਮਿਸਾਲ। ਹੇ ਸਤਿਗੁਰੂ ਗੁਰੂ ਗੋਬਿੰਦ ਸਿੰਘ, ਤੂੰ ਬੇਮਿਸਾਲ ਹੈ। ਬੇਨਜ਼ੀਰ ਭਾਵ ਅਦੁੱਤੀ ਹੈ, ਤੇਰੇ ਵਰਗਾ ਦੂਸਰਾ ਕੋਈ ਨਹੀਂ। ਤੂੰ ਸਤਿਗੁਰੂ ਹਮਾਰਾ ਹੈ, ਤੂੰ ਸਾਡਾ ਸਤਿਗੁਰੂ ਹੈ। ਵਾਹਿਗੁਰੂ ਕੇ ਬਾਅਦ ਤੇਰਾ ਹੀ ਸਹਾਰਾ ਹੈ। ਹੇ ਗੁਰੂ ਗੋਬਿੰਦ ਸਿੰਘ, ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਾਅਦ ਸਾਨੂੰ ਕੇਵਲ ਤੇਰਾ ਹੀ ਸਹਾਰਾ ਹੈ। ਇੱਕ ਗੱਲ ਮੈਂ ਆਪ ਜੀ ਦੇ ਨਾਲ ਸਾਂਝੀ ਕਰਾਂ, ਇਹ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੀ ਜਦੋਂ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇੰਨੀ ਸਿਫਤ ਲਿਖੀ, ਇੰਨੀ ਗੁਰੂ ਗੋਬਿੰਦ ਸਿੰਘ ਜੀ ਦੀ ਇਹਨਾਂ ਵਡਿਆਈ ਕੀਤੀ, ਤੇ ਇਸਲਾਮ ਧਰਮ ਦੇ ਜਿਹੜੇ ਕਾਜੀ ਸੀ, ਮੌਲਵੀ ਸੀ, ਉਹਨਾਂ ਨੇ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਨੂੰ ਇਸਲਾਮ ਧਰਮ ਦੇ ਵਿੱਚੋਂ ਛੇਕ ਦਿੱਤਾ ਸੀ ਕਿ ਤੂੰ ਇੱਕ ਮੁਸਲਮਾਨ ਹੋ ਕੇ ਗੈਰ ਮੁਸਲਮਾਨ ਪੈਗੰਬਰ ਦੀ, ਗੈਰ ਮੁਸਲਮਾਨ ਦੀ ਇੰਨੀ ਸਿਫਤ ਲਿਖੀ ਹੈ, ਤੈਨੂੰ ਹੱਕ ਨਹੀਂ ਹੈ ਕਿ ਤੂੰ ਮਸਜਿਦ ਵਿੱਚ ਆ ਕੇ ਨਮਾਜ਼ ਅਦਾ ਕਰੇ।
ਤੇ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਸਾਰੀ ਉਮਰ ਉਸ ਤੋਂ ਬਾਅਦ ਕਹਿੰਦੇ ਕਦੇ ਮਸਜਿਦ ਵਿੱਚ ਨਮਾਜ਼ ਪੜ੍ਹਨ ਨਹੀਂ ਗਏ। ਹਾਂ, ਘਰ ਬੈਠ ਕੇ ਉਹ ਆਪਣੀ ਨਮਾਜ਼ ਜ਼ਰੂਰ ਪੜ੍ਹਦੇ ਰਹੇ ਹੋਣਗੇ। ਜਦੋਂ ਬਜ਼ੁਰਗ ਹੋਏ, ਆਖਰੀ ਸਮਾਂ ਆਇਆ ਤੇ ਜਿਹੜੇ ਕਾਜੀ ਮੌਲਵੀ ਸੀ, ਕਹਿੰਦੇ ਇਕੱਠੇ ਹੋ ਕੇ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਦੇ ਘਰ ਗਏ ਕਿ ਆ ਤੈਨੂੰ ਖੁਦਾ ਦੇ ਕੋਲੋਂ ਬਖਸ਼ਵਾ ਦਿੰਨੇ ਐ, ਮਰਨ ਤੋਂ ਬਾਅਦ ਤੈਨੂੰ ਖੁਦਾ ਦੀ ਦਰਗਾਹ ਵਿੱਚ ਜਗ੍ਹਾ ਮਿਲੇਗੀ, ਮੁਹੰਮਦ ਸਾਹਿਬ ਤੇਰੀ ਗਵਾਹੀ ਭਰ ਦੇਣਗੇ। ਤੇ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਦਾ ਜਵਾਬ ਸੀ ਕਿ ਨਾ ਮੈਨੂੰ ਮੁਹੰਮਦ ਸਾਹਿਬ ਦੀ ਗਵਾਹੀ ਦੀ ਲੋੜ ਹੈ, ਨਾ ਤੁਹਾਡੇ ਬਣਾਏ ਖੁਦਾ ਦੀ ਲੋੜ ਹੈ, ਕਿਉਂਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਵਡਿਆਈ ਕੀਤੀ ਹੈ ਤੇ ਗੁਰੂ ਗੋਬਿੰਦ ਸਿੰਘ ਆਪਣੀ ਗੋਦ ਵਿੱਚ ਮੈਨੂੰ ਜ਼ਰੂਰ ਜਗ੍ਹਾ ਦੇਵੇਗਾ। ਸੋ ਇੰਨੇ ਭਰੋਸੇ ਵਾਲਾ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਕਹਿੰਦਾ, ਵਾਹਿਗੁਰੂ ਕੇ ਬਾਅਦ ਤੇਰਾ ਹੀ ਸਹਾਰਾ ਹੈ। ਹੇ ਗੁਰੂ ਗੋਬਿੰਦ ਸਿੰਘ, ਅਕਾਲ ਪੁਰਖ ਵਾਹਿਗੁਰੂ ਤੋਂ ਬਾਅਦ ਮੈਨੂੰ ਕੇਵਲ ਤੇਰਾ ਸਹਾਰਾ ਹੈ। ਹੋ ਕਾਸ਼ ਸਭ ਕੋ ਤੁਝਕੋ ਖੁਦਾ ਜਿਤਨਾ ਪਿਆਰਾ ਹੈ। ਹੇ ਗੁਰੂ ਗੋਬਿੰਦ ਸਿੰਘ, ਕਾਸ਼ ਜਿੰਨਾ ਤੂੰ ਪਰਮਾਤਮਾ ਨੂੰ ਪਿਆਰ ਕੀਤਾ, ਸਾਰੇ ਅਕਾਲ ਪੁਰਖ ਨੂੰ ਇੰਨਾ ਪਿਆਰ ਕਰ ਸਕਦੇ ਹੋਣ। ਕਿਉਂਕਿ ਹਕੀਮ ਸਾਹਿਬ ਨੇ ਵੇਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਅਕਾਲ ਪੁਰਖ ਦੇ ਪਿਆਰ ਵਿੱਚ ਆਪਣਾ ਪਿਤਾ ਕੁਰਬਾਨ ਕਰ ਦਿੱਤਾ ਹੈ ਤੇ ਅੱਜ ਅਕਾਲ ਪੁਰਖ ਦੇ ਪਿਆਰ ਵਿੱਚ ਹੀ ਆਪਣੇ ਬੱਚੇ ਸ਼ਹੀਦ ਕਰਨ ਤੁਰ ਪਿਆ। ਹਕੀਮ ਸਾਹਿਬ ਕਹਿੰਦੇ ਨੇ, ਹੋ ਕਾਸ਼ ਸਭ ਕੋ ਤੁਝਕੋ ਖੁਦਾ ਜਿਤਨਾ ਪਿਆਰਾ ਹੈ। ਹੇ ਗੁਰੂ ਗੋਬਿੰਦ ਸਿੰਘ, ਜਿੰਨਾ ਰੱਬ ਤੈਨੂੰ ਪਿਆਰਾ ਹੈ, ਕਾਸ਼ ਸਾਰਿਆਂ ਨੂੰ ਰੱਬ ਇੰਨਾ ਪਿਆਰਾ ਹੋਵੇ। ਤੇਗੋਂ ਕੇ ਸਾਏ ਮੇਂ ਕਹਾਂ ਦਾਤਾ ਬਿਸਾਰਾ ਹੈ। ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ, ਕਈ ਮਹੀਨਿਆਂ ਦੇ ਘੇਰੇ ਤੋਂ ਬਾਅਦ ਅੱਜ ਸਰਸਾ ਦੇ ਕੰਢੇ ਤੇ ਪਹੁੰਚੇ ਹੈ। ਹੇ ਗੁਰੂ ਗੋਬਿੰਦ ਸਿੰਘ, ਅਨੰਦਪੁਰ ਸਾਹਿਬ ਤੋਂ ਲੈ ਕੇ ਸਰਸਾ ਦੇ ਕੰਢੇ ਤੱਕ ਤੀਰਾਂ ਦੀ, ਤਲਵਾਰਾਂ ਦੀ ਵਰਖਾ ਹੁੰਦੀ ਰਹੀ, ਪਰ ਤੇਗਾਂ ਤਲਵਾਰਾਂ ਦੇ ਸਾਏ ਦੇ ਵਿੱਚ ਵੀ ਜੇ ਰੱਬ ਨੂੰ ਯਾਦ ਰੱਖਿਆ ਤੇ ਕੇਵਲ ਤੇਰਾ ਕੰਮ ਹੈ। ਤੌਹੀਦ ਪੇ ਫਿਦਾ ਥਾ ਤੂੰ, ਆਲੀ ਮੁਕਾਮ ਥਾ। ਫਿਦਾ ਦਾ ਅਰਥ ਹੁੰਦਾ ਕੁਰਬਾਨੀ। ਹੇ ਗੁਰੂ ਗੋਬਿੰਦ ਸਿੰਘ, ਪਰਮਾਤਮਾ ਦੀ ਈਸ਼ਵਰਤਾ ਤੇ ਅਦਵੈਤਵਾਦ ਤੇ ਪਰਮਾਤਮਾ ਦੀ ਈਸ਼ਵਰੀ ਏਕਤਾ ਤੇ ਤੂੰ ਕੁਰਬਾਨ ਹੋਣ ਲਈ ਤਿਆਰ ਸੀ ਤੇ ਤੂੰ ਆਲੀ ਮੁਕਾਮ ਹੈ ਦਾ ਅਰਥ ਹੈ ਪੈਗੰਬਰਾਂ ਦੇ ਵਿੱਚ ਤੇਰਾ ਇੱਕ ਵੱਖਰਾ ਦਰਜਾ ਹੈ, ਤੇਰੇ ਵਰਗਾ ਦੂਸਰਾ ਕੋਈ ਨਹੀਂ। ਔਰ ਤੀਰੋਂ ਕੇ ਮੀਂਹ ਮੇਂ ਯਾਦ ਖੁਦਾ ਤੇਰਾ ਕੰਮ ਹੈ। ਹੇ ਗੁਰੂ ਗੋਬਿੰਦ ਸਿੰਘ, ਵਰ੍ਹਦੇ ਹੋਏ ਤੀਰਾਂ ਦੇ ਵਿੱਚ ਵੀ ਜੇ ਰੱਬ ਨੂੰ ਯਾਦ ਰੱਖਿਆ ਜਾ ਸਕਦਾ, ਇਹ ਕੇਵਲ ਤੇਰਾ ਕੰਮ ਹੈ, ਤੇਰੇ ਤੋਂ ਇਲਾਵਾ ਇਹ ਕੋਈ ਨਹੀਂ ਸੀ ਕਰ ਸਕਦਾ। ਯਾਦ ਅਕਾਲ ਪੁਰਖ ਕਾ ਸਭ ਕੋ ਸਬਕ ਦਿਆ, खंजर की धार पे भी वरक दर वरक दिया, करके अमल सिखाया जो मजमू अरक दिया। फिर ज़ालिमों से छीन के सिंघों को हक दिया। रुतबे से मारफत के हम आज गिर गए, सोहबत से बुत परस्तों की तकदीर फिर गई। ਹਕੀਮ ਸਾਹਿਬ ਕਹਿੰਦੇ ਨੇ, ਹੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਯਾਦੇ ਅਕਾਲ ਪੁਰਖ ਕਾ ਸਭ ਕੋ ਸਬਕ ਦਿਆ, ਤੁਸੀਂ ਸਾਰੇ ਸੰਸਾਰ ਦੇ ਲੋਕਾਂ ਨੂੰ ਪਰਮੇਸ਼ਰ ਦੀ ਬੰਦਗੀ ਦਾ ਸਬਕ ਸਿਖਾਇਆ ਕਿ ਪਰਮਾਤਮਾ ਦੀ ਬੰਦਗੀ ਕਿਵੇਂ ਕਰਨੀ ਹੈ। खंजर की धार पे भी वरक दर वरक किया। ਵਰਕ ਦਾ ਅਰਥ ਹੁੰਦਾ ਪੰਨਾ। ਕਹਿੰਦੇ ਨੇ ਤਲਵਾਰ ਦੀ ਧਾਰ ਤੇ ਚੱਲਣਾ, ਇਸ ਅਦੁੱਤੀ ਮਿਸਾਲ ਨੂੰ ਤੁਸੀਂ ਕਿਵੇਂ ਕੀਤਾ ਹੈ, ਇਹ ਕਿਵੇਂ ਕਾਇਮ ਕੀਤਾ ਹੈ? ਪੰਨੇ ਦਰ ਪੰਨੇ ਤੁਹਾਡਾ ਇਤਿਹਾਸ ਪੜ੍ਹੀਏ, ਇੱਕ ਇੱਕ ਅੱਖਰ ਸਾਨੂੰ ਸਿਖਾਉਂਦਾ ਹੈ ਕਿ ਖੰਜਰ ਦੀ ਧਾਰ ਤੇ ਕਿਵੇਂ ਚੱਲਣਾ ਹੈ। ਕਹਿੰਦੇ करके अमल सिखाया जो मजमू अरक दिया। ਕਹਿੰਦੇ ਨੇ ਤੁਸੀਂ ਕੇਵਲ ਲੋਕਾਂ ਨੂੰ ਥਿਊਰੀ ਨਹੀਂ ਦਿੱਤੀ, ਤੁਸੀਂ ਪ੍ਰੈਕਟੀਕਲ ਕਰਕੇ ਵਿਖਾਇਆ। ਕੇਵਲ ਕਿਹਾ ਨਹੀਂ ਕਿ ਇਵੇਂ ਸੰਸਾਰ ਤੇ ਜਿਊਣਾ ਹੈ, ਅਸਲ ਵਿੱਚ ਤੁਸੀਂ ਸੱਚ ਦੇ ਰਾਹ ਤੇ ਤੁਰ ਕੇ ਔਖੇ ਤੋਂ ਔਖੇ ਪਾਠ ਆਪਣੇ ਅਮਲੀ ਜੀਵਨ ਦੇ ਵਿੱਚ ਜੀ ਕੇ ਲੋਕਾਂ ਨੂੰ ਕਰਕੇ ਵਿਖਾਇਆ ਕਿ ਜਦੋਂ ਸੰਸਾਰ ਤੇ ਜੀਣਾ, ਸੱਚ ਤੇ ਹੱਕ ਦੀ ਖਾਤਰ ਵੱਡੇ ਤੋਂ ਵੱਡੀ ਮੁਸੀਬਤ ਆਵੇ, ਉਹਦੇ ਸਾਹਮਣੇ ਕਿਵੇਂ ਖੜ੍ਹੇ ਹੋਣਾ ਹੈ, ਇਹ ਤੁਸੀਂ ਆਪਣੇ ਜੀਵਨ ਵਿੱਚ ਜੀ ਕੇ ਸਾਨੂੰ ਸਿੱਖਿਆ ਦੇ ਕੇ ਗਏ ਹੋ। फिर ज़ालिमों से छीन के सिंघों को हक दिया। ਉਸ ਤੋਂ ਬਾਅਦ ਤੁਸੀਂ ਜ਼ਾਲਮਾਂ ਦੇ ਨਾਲ ਟੱਕਰ ਲਈ ਤੇ ਜਿਹੜੇ ਗੁਰੂ ਕੇ ਸਿੰਘ ਸੀ, ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਏ ਨੇ। रुतबे से मारफत के हैं हम आज गिर गए। ਇੱਕ ਅਫਸੋਸ ਕਹਿ ਸਕਦੇ ਹਾਂ ਕਿ ਹਕੀਮ ਅੱਲ੍ਹਾ ਯਾਰ ਖਾਂ ਜੋਗੀ ਜੀ ਨੇ ਇੱਥੇ ਬਿਆਨ ਕੀਤਾ ਹੈ। ਕਹਿ ਰਹੇ ਨੇ, ਐ ਗੁਰੂ ਗੋਬਿੰਦ ਸਿੰਘ, रुतबे से मारफत के हम आज गिर गए। ਰੁਤਬੇ ਦਾ ਅਰਥ ਹੁੰਦਾ ਪਦਵੀ, ਮਾਰਫਤ ਦਾ ਅਰਥ ਹੁੰਦਾ ਦੈਵੀ ਗਿਆਨ। ਅਸਲ ਵਿੱਚ ਜਿਹੜਾ ਦੈਵੀ ਗਿਆਨ ਦਾ ਉੱਚਾ ਰੁਤਬਾ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਸੀ, ਉਹਦੇ ਤੋਂ ਅਸੀਂ ਡਿੱਗ ਗਏ ਹਾਂ। ਅੱਜ ਉਹ ਜਿਹੜੀ ਸਿੱਖੀ ਗੁਰੂ ਗੋਬਿੰਦ ਸਿੰਘ ਸਾਨੂੰ ਦੇ ਕੇ ਗਏ, ਮਾਫ਼ ਕਰਿਓ, ਵਿਰਲਿਆਂ ਕੋਲ ਲੱਭਦੀ ਹੈ, ਉਹ ਸਿੱਖੀ ਤੇ ਗਵਾਚਦੀ ਜਾ ਰਹੀ ਹੈ। ਅੱਲ੍ਹਾ ਯਾਰ ਖਾਂ ਜੋਗੀ ਕਹਿੰਦੇ, सोहबत से बुत परस्तों की तकदीर फिर गए। ਕਹਿੰਦੇ ਨੇ ਬੁੱਤ ਪ੍ਰਸਤਾਂ ਦੀ ਪੂਜਾ ਦੇ ਵਿੱਚ ਜਿਹੜੇ ਮੂਰਤੀ ਪੂਜਕ ਨੇ, ਉਹਨਾਂ ਦੀ ਸੰਗਤ ਕਰ ਕਰਕੇ ਅਸੀਂ ਆਪਣੀ ਕਿਸਮਤ ਵਿਗਾੜ ਲਈ ਹੈ। ਅਸੀਂ ਵੀ ਬੁੱਤ ਪ੍ਰਸਤ ਜਿਹੇ ਬਣ ਕੇ ਰਹਿ ਗਏ। ਜਿਸ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਅਕਾਲ ਦੇ ਪੁਜਾਰੀ ਬਣਾਇਆ ਸੀ, ਅਸੀਂ ਅਕਾਲ ਨੂੰ ਛੱਡ ਕੇ ਅੱਜ ਮੜ੍ਹੀਆਂ ਕਬਰਾਂ ਤੇ ਜਿਹੜੇ ਬੁੱਤ ਪ੍ਰਸਤੀ ਹੈ, ਉਸ ਪਾਸੇ ਨੂੰ ਤੁਰ ਪਏ ਹਾਂ। ਹਕੀਮ ਸਾਹਿਬ ਕਹਿੰਦੇ ਨੇ ਅਸਲ ਦੇ ਵਿੱਚ ਇਹ ਸਾਡਾ ਦੁਖਾਂਤ ਹੈ। रुतबे से मारफत के हैं हम आज गिर गए, सोहबत से बुत परस्तों की तकदीर फिर गए। ਕਹਿੰਦੇ ਬੁੱਤ ਪ੍ਰਸਤਾਂ ਦੀ ਸੰਗਤ ਕਰ ਕਰਕੇ ਅਸੀਂ ਵੀ ਆਪਣੀ ਕਿਸਮਤ ਨੂੰ ਵਿਗਾੜ ਲਿਆ। ਅਸੀਂ ਆਪਣੇ ਉਸ ਉੱਚੇ ਰਤਬੇ ਤੋਂ ਗਿਰ ਗਏ ਹਾਂ ਜਿਹੜਾ ਸਾਨੂੰ ਗੁਰੂ ਗੋਬਿੰਦ ਸਿੰਘ ਦੇ ਕੇ ਗਿਆ ਸੀ।
ਅਗਲੇ ਸ਼ੇਰ ਦੇ ਵਿੱਚ, 27ਵੇਂ ਸ਼ੇਰ ਦੇ ਵਿੱਚ ਹਕੀਮ ਸਾਹਿਬ ਕਹਿੰਦੇ ਨੇ, फारिग इबादतों से गरजे के हुए गुरु, पूछा जे शहजादों से क्यों गुल है चार सू। फुरमाए हाथ बांध वो चारों ही नेक खू, सब वाकया बयां किया सतगुरु के रूबरू। सुनते ही जिसको आपके तेवर बदल गए, गद्दी से उतरे, तेग उठाई, संभल गए। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀਵਾਨ ਵਿੱਚ ਬੈਠੇ ਨੇ, ਪਿੱਛੋਂ ਹਮਲਾ ਹੋ ਗਿਆ। ਗੁਰੂ ਕੇ ਸਿੱਖ ਜਿਹੜੇ ਨੇ ਗੁਰੂ ਸਾਹਿਬ ਦੇ ਆਲੇ ਦੁਆਲੇ ਦੀਵਾਰ ਬਣ ਕੇ ਖੜ੍ਹੇ ਹੋ ਗਏ ਨੇ ਔਰ ਆਸਾ ਕੀ ਵਾਰ ਦਾ ਕੀਰਤਨ ਹੋਇਆ, ਦੀਵਾਨ ਦੀ ਸਮਾਪਤੀ ਹੋਈ ਹੈ। ਭਜਨ ਬੰਦਗੀ ਤੋਂ ਗੁਰੂ ਸਾਹਿਬ ਵਿਹਲੇ ਹੋਏ ਨੇ। फारिग इबादतों से गरजे के हुए गुरु। ਗੱਲ ਕੀ ਕਹਿੰਦੇ, ਜਦੋਂ ਗੁਰੂ ਗੋਬਿੰਦ ਸਿੰਘ ਭਜਨ ਸਿਮਰਨ ਤੋਂ ਵਿਹਲੇ ਹੋਏ ਨੇ, पूछा जे शहजादों से क्यों गुल है चार सू, ਆਪਣੇ ਸਾਹਿਬਜ਼ਾਦਿਆਂ ਨੂੰ ਪੁੱਛਦੇ ਨੇ ਕਿ ਪੁੱਤਰ ਜੀ, ਆਹ ਚਾਰ ਚੁਫੇਰੇ ਚਾਰੇ ਪਾਸੇ ਸ਼ੋਰ ਸ਼ਰਾਬਾ ਕਿਸ ਗੱਲ ਦਾ ਮੱਚਿਆ ਹੋਇਆ ਹੈ? फुरमाए हाथ बांध वो चारों ही नेक खू। ਨੇਕ ਖੂ ਦਾ ਕਹਿੰਦੇ ਅਰਥ ਹੈ ਨੇਕ ਵਿਚਾਰਾਂ ਵਾਲੇ। ਉਹ ਚਾਰੇ ਸਾਹਿਬਜ਼ਾਦੇ ਨੇਕ ਤੇ ਸੁਸ਼ੀਲ ਸੁਪੁੱਤਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਹੱਥ ਜੋੜ ਕੇ ਕਹਿੰਦੇ ਨੇ ਕਿ ਸਤਿਗੁਰੂ ਜੀ, ਦੁਸ਼ਮਣ ਦਲ ਨੇ ਪਿੱਛੋਂ ਹਮਲਾ ਕਰ ਦਿੱਤਾ ਹੈ। सब वाकया बयां किया सतगुर के रूबरू। ਗੁਰੂ ਕੇ ਸਾਹਿਬਜ਼ਾਦਿਆਂ ਨੇ ਕਹਿੰਦੇ ਨੇ ਸਾਰਾ ਹਾਲ ਜਿਹੜਾ ਸੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਸੁਣਾ ਦਿੱਤਾ ਹੈ। सुनते ही जिसको आपके तेवर बदल गए। ਕਹਿੰਦੇ ਇਹ ਵਾਕਿਆ ਸੁਣਦਿਆਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਮਿਜ਼ਾਜ ਬਦਲ ਗਿਆ। ਇੱਕਦਮ ਜਿਹੜਾ ਅੰਦਰ ਜੋਸ਼ ਪੈਦਾ ਹੋਇਆ, गद्दी से उतरे, ਸਿੰਘਾਸਣ ਤੋਂ ਸਤਿਗੁਰੂ ਜੀ ਉਤਰੇ ਨੇ, ਤੇਗ ਉਠਾਈ, ਤਲਵਾਰ ਹੱਥ ਵਿੱਚ ਚੁੱਕ ਲਈ, ਸੰਭਲ ਗਏ ਤੇ ਸਤਿਗੁਰੂ ਇੱਕਦਮ ਸਾਵਧਾਨ ਹੋ ਗਏ ਨੇ। असला सजाए, कलगी लगाए, तबर लिया, तीरों से खूब ठोंस के तरकश को भर लिया। घोड़ा मंगा रकाब पे जब पाँव धर लिया, काबू अना को बाम के एक देव कर लिया। सिंघों में जब रवां हुआ गुर का संबंध था, वाहिगुरु की फतेह का नारा बुलंद था। ਕਹਿੰਦੇ ਨੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਫਿਰ ਆਪ ਸਤਿਗੁਰੂ ਜੰਗ ਕਰਨ ਵਾਸਤੇ ਤਿਆਰ ਹੋਏ ਨੇ। ਅਸਲਾ ਸਜਾਏ, ਕਲਗੀ ਲਗਾਏ, ਤਬਰ ਲਿਆ। ਤਬਰ ਕਹਿੰਦੇ ਸਫਾ ਜੰਗ ਨੂੰ। ਸਤਿਗੁਰੂ ਜੀ ਨੇ ਜੰਗ ਦੀ ਤਿਆਰੀ ਸ਼ੁਰੂ ਕਰ ਦਿੱਤੀ। ਸੀਸ ਤੇ ਕਲਗੀ ਸਜਾ ਲਈ ਹੈ, ਅਸਲਾ ਸੰਭਾਲ ਲਿਆ ਹੈ, ਹੱਥ ਵਿੱਚ ਸਫਾ ਜੰਗ ਫੜ ਲਿਆ ਹੈ। तीरों से खूब ठोंस के तरकश को भर लिया। ਤੇ ਸਤਿਗੁਰੂ ਜੀ ਨੇ ਦਸਤਾਰ ਸਜਾਈ, ਕਲਗੀ ਲਗਾਈ, ਆਪਣਾ ਸਫਾ ਜੰਗ ਫੜਿਆ ਹੈ ਤੇ ਜਿਹੜਾ ਭੱਥਾ ਸੀ ਉਹਨੂੰ ਸਤਿਗੁਰੂ ਨੇ ਤੁੰਨ ਤੁੰਨ ਕੇ ਤੀਰਾਂ ਨਾਲ ਭਰ ਲਿਆ ਹੈ।
ਘੋੜਾ ਮੰਗਾ ਰਕਾਬ ਪੇ ਜਬ ਪਾਉ ਧਰ ਲਿਆ। ਸਤਿਗੁਰੂ ਨੇ ਆਪਣਾ ਘੋੜਾ ਮੰਗਵਾਇਆ, ਉਹਦੀ ਰਕਾਬ ਤੇ ਸਤਿਗੁਰੂ ਨੇ ਪੈਰ ਰੱਖਿਆ, ਘੋੜੇ ਤੇ ਸਵਾਰ ਹੋਏ, ਕਾਬੂ ਅਨਾ ਕੋ ਥਾਮ ਕੇ ਇੱਕ ਦੇਵ ਕਰ ਲਿਆ। ਅਨਾ ਕਹਿੰਦੇ ਨੇ ਵਾਗ ਨੂੰ। ਸਤਿਗੁਰੂ ਜੀ ਨੇ ਘੋੜੇ ਦੀਆਂ ਵਾਗਾਂ ਨੂੰ ਫੜ ਲਿਆ। ਘੋੜਾ ਵੀ ਮਾਨੋ ਇੰਜ ਲੱਗ ਰਿਹਾ ਸੀ ਜਿਵੇਂ ਕੋਈ ਦੇਵਤਾ ਹੋਵੇ। ਹਕੀਮ ਸਾਹਿਬ ਕਹਿੰਦੇ ਨੇ, ਇੰਜ ਲੱਗਦਾ ਸੀ ਜਿਵੇਂ ਗੁਰੂ ਗੋਬਿੰਦ ਸਿੰਘ ਨੇ ਕਿਸੇ ਦੇਵਤੇ ਨੂੰ ਆਪਣੇ ਕਾਬੂ ਕਰ ਲਿਆ ਹੋਵੇ। ਸਿੰਘੋਂ ਮੇਂ ਜਬ ਰਵਾਂ ਹੁਆ ਸਤਿਗੁਰ ਕਾ ਸਮੰਦ ਥਾ। ਸਮੰਦ ਕਹਿੰਦੇ ਘੋੜੇ ਨੂੰ। ਫਿਰ ਕਹਿੰਦੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਸਿੰਘਾਂ ਦੇ ਵਿੱਚ ਰਵਾਂ ਹੁੰਦਾ ਹੈ, ਭਾਵ ਵਿਚਕਾਰੋਂ ਲੰਘਦਾ ਹੈ, ਵਾਹਿਗੁਰੂ ਕੀ ਫਤਿਹ ਕਾ ਨਾਰਾ ਬੁਲੰਦ ਥਾ। ਸਾਰੇ ਗੁਰੂ ਕੇ ਸਿੰਘਾਂ ਨੇ ਗੱਜ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਤਰ੍ਹਾਂ ਹਕੀਮ ਸਾਹਿਬ 28ਵੇਂ ਸ਼ਬਦ ਸ਼ੇਰ ਦੇ ਵਿੱਚ ਕਹਿੰਦੇ ਨੇ ਕਿ ਸਤਿਗੁਰੂ ਜੀ ਹੁਣ ਆਪ ਮੈਦਾਨੇ ਜੰਗ ਵੱਲ ਤੁਰੇ ਨੇ। ਹਾਂ, ਵਰਣਨ ਕਰ ਸਕਾਂ। ਹਕੀਮ ਅੱਲਾ ਯਾਰ ਖਾਂ ਜੋਗੀ ਗੁਰੂ ਗੋਬਿੰਦ ਸਿੰਘ ਨੂੰ ਕਹਿੰਦੇ ਨੇ, ਐ ਗੁਰੂ ਗੋਬਿੰਦ ਸਿੰਘ, ਮੇਰੇ ਤੇ ਕਿਰਪਾ ਕਰ, ਮੈਨੂੰ ਕੋਈ ਨਾਮ ਰਸ ਦੀ ਸ਼ਰਾਬ ਦਾ ਪੁਰਾਣਾ ਪਿਆਲਾ ਪਿਆ, ਜਿਹਦੇ ਨਾਲ ਮੈਂ ਇੰਨਾ ਕੁ ਰਸ ਵਿੱਚ ਮਸਤ ਹੋ ਜਾਂ ਕਿ ਤੂੰ ਜਿਹੜਾ ਮੈਦਾਨੇ ਜੰਗ ਵਿੱਚ ਜੰਗ ਲੜਨ ਜਾ ਰਿਹਾ ਹੈ, ਉਸ ਜੰਗ ਨੂੰ ਮੈਂ ਬਿਆਨ ਕਰ ਸਕਾਂ। ਕਹਿੰਦੇ, ਸਤਿਗੁਰ ਕੀ ਤਾ ਕੇ ਰਣ ਮੇਂ ਲੜਾਈ ਦਿਖਾ ਸਕੂੰ। ਮੈਂ ਇੰਨਾ ਕੁ ਉਸ ਨਾਮ ਰਸ ਦੇ ਵਿੱਚ ਮਤਵਾਲਾ ਹੋ ਜਾਵਾਂ, ਉਸ ਸ਼ਰਾਬ ਤੋਂ ਅਰਥ ਇੱਥੇ ਉਹਨਾਂ ਨੇ ਵੈਸੇ ਆਪਣੇ ਵੱਲੋਂ ਨਾਮ ਰਸ ਦੇ ਵਿੱਚ ਕੀਤਾ ਹੈ। ਕਹਿੰਦੇ ਨੇ ਮੈਂ ਇੰਨਾ ਕੁ ਨਸ਼ੇ ਦੇ ਵਿੱਚ ਮਸਤ ਹੋ ਜਾਂ, ਨਾਮ ਦੇ ਰਸ ਵਿੱਚ ਮਸਤ ਹੋ ਜਾਂ ਕਿ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲੜੀ ਜਾ ਰਹੀ ਜੰਗ ਜਿਹੜੀ ਹੈ, ਮੈਂ ਵੀ ਉਸ ਜੰਗ ਦੇ ਵਿੱਚ ਸ਼ਾਮਲ ਹੋ ਕੇ ਇਹ ਸਾਰਾ ਕੁਝ ਵੇਖ ਸਕਾਂ। ਮੈਂ ਭੀ ਰਕਾਬ ਥਾਮ ਕੇ ਮੈਦਾਨ ਮੈਂ ਜਾ ਸਕੂੰ। ਕਹਿੰਦੇ ਸੁਰਤ ਕਰਕੇ ਮੈਂ ਵੀ ਗੁਰੂ ਗੋਬਿੰਦ ਸਿੰਘ ਦੇ ਘੋੜੇ ਦੀਆਂ ਰਕਾਬਾਂ ਪਕੜ ਕੇ ਮੈਦਾਨੇ ਜੰਗ ਵਿੱਚ ਜਾ ਕੇ ਦੋ ਹੱਥ ਕਰ ਸਕਾਂ, ਗੁਰੂ ਗੋਬਿੰਦ ਸਿੰਘ ਜੀ ਦੀ ਇਸ ਮੈਦਾਨੇ ਜੰਗ ਵਿੱਚ ਲੜੀ ਜਾ ਰਹੀ ਜੰਗ ਨੂੰ ਬਿਆਨ ਕਰ ਸਕਾਂ। ਅੱਗੇ ਕਹਿੰਦੇ ਨੇ, वो देखो रण में तेग बहादुर का लाल है, वो देखो बन में सरवरे फौजे अकाल है, तलवार दस्ते रास्त में है, चप में ढाल है, सूरज के सर पे बदर भी है और हिलाल है, शमशीर जब हिलाई तो बिजली चमक गई, दहशत सारी फौज अद्दू की दबक गई। ਹੁਣ ਹਕੀਮ ਸਾਹਿਬ ਨੇ ਸਰਸਾ ਨਦੀ ਦੇ ਕੰਢੇ ਤੇ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲੜੇ ਜਾ ਰਹੇ ਉਸ ਜੰਗ ਦਾ ਵਰਣਨ ਕੀਤਾ ਹੈ ਤੇ ਕਿਤੇ ਸੁਰਤ ਉਸ ਹਕੀਮ ਸਾਹਿਬ ਦੇ ਸ਼ੇਰਾਂ ਵੱਲ ਖੜਿਓ, ਇੱਕ ਇੱਕ ਸ਼ਬਦ ਉਹਦੇ ਜਿਹੜੇ ਲਿਖੇ ਹੋਏ ਨੇ ਧਿਆਨ ਦੇ ਨਾਲ ਸੁਣੀਏ। ਕਹਿੰਦੇ ਨੇ, "वो देखो रण में ਤੇਗ ਬਹਾਦਰ ਕਾ ਲਾਲ ਹੈ।" ਕਹਿੰਦੇ, ਆਓ ਵੇਖੋ, ਸਰਸਾ ਨਦੀ ਦੇ ਕੰਢੇ ਮੈਦਾਨੇ ਜੰਗ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਪੁੱਤਰ ਲੜ ਰਿਹਾ ਹੈ। "वो देखੋ ਬਨ ਮੇਂ ਸਰਵਰੇ ਫੌਜੇ ਅਕਾਲ ਹੈ।" ਕਹਿੰਦੇ ਅਕਾਲ ਪੁਰਖ ਦੀ ਫੌਜ ਦਾ ਸਰਦਾਰ, ਆਓ ਵੇਖੋ ਕਿਵੇਂ ਮੈਦਾਨੇ ਜੰਗ ਦੇ ਵਿੱਚ ਡਟਿਆ ਹੋਇਆ ਹੈ। "ਤਲਵਾਰ ਦਸਤੇ ਰਾਸਤ ਮੇਂ ਹੈ, ਚਪ ਮੇਂ ਢਾਲ ਹੈ।" ਦਸਤੇ ਰਾਸਤ ਦਾ ਅਰਥ ਹੈ ਸੱਜਾ ਹੱਥ, ਚੱਪ ਦਾ ਅਰਥ ਹੁੰਦਾ ਹੈ ਖੱਬਾ ਹੱਥ। ਕਹਿੰਦਾ ਅਕਾਲ ਪੁਰਖ ਦੇ ਫੌਜ ਦੇ ਸਰਦਾਰ ਦੇ ਸੱਜੇ ਹੱਥ ਦੇ ਵਿੱਚ ਤਲਵਾਰ ਹੈ, ਖੱਬੇ ਹੱਥ ਦੇ ਵਿੱਚ ਢਾਲ ਪਕੜੀ ਹੋਈ ਹੈ। "ਸੂਰਜ ਕੇ ਸਰ ਪੇ ਬਦਰ ਭੀ ਹੈ ਔਰ ਹਿਲਾਲ ਹੈ।" ਕਹਿੰਦੇ ਇੰਜ ਲੱਗਦਾ ਸੀ ਜਿਵੇਂ ਸੂਰਜ ਦੇ ਸਿਰ ਤੇ ਚੰਦਰਮਾ ਹੋਵੇ ਤੇ ਉਹ ਵੀ ਪੂਰਾ ਪੁੰਨਿਆ ਦਾ ਚੰਦ ਹੋਵੇ। "ਸ਼ਮਸ਼ੀਰ ਜਬ ਹਿਲਾਈ ਤੋ ਬਿਜਲੀ ਚਮਕ ਗਈ।" ਹਕੀਮ ਸਾਹਿਬ ਕਹਿੰਦੇ ਜਿਵੇਂ ਹੀ ਸਤਿਗੁਰੂ ਜੀ ਨੇ ਹੱਥ ਵਿੱਚ ਪਕੜੀ ਹੋਈ ਸ਼ਮਸ਼ੀਰ ਨੂੰ ਹਿਲਾਇਆ, ਇੰਜ ਲੱਗਦਾ ਸੀ ਮਾਨੋ ਇੱਕਦਮ ਬਿਜਲੀ ਚਮਕੀ ਹੋਵੇ। "ਦਹਿਸ਼ਤ ਸੇ ਸਾਰੀ ਫੌਜ ਅਦੂ ਕੀ ਦਬਕ ਗਈ।" ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੀ ਤਲਵਾਰ ਜਦੋਂ ਮੈਦਾਨੇ ਜੰਗ ਵਿੱਚ ਚੱਲ ਰਹੀ ਸੀ ਤੇ ਦੁਸ਼ਮਣ ਦਲ ਦੀ ਸਾਰੀ ਫੌਜ ਕਹਿੰਦੇ ਘਬਰਾਈ ਹੋਈ ਸੀ, ਡਰੀ ਹੋਈ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪਤਾ ਨਹੀਂ ਮੈਦਾਨੇ ਜੰਗ ਦੇ ਵਿੱਚ ਕੀ ਖੇਡ ਵਰਤਾ ਦੇਣੀ ਹੈ। ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਰਸਾ ਨਦੀ ਦੇ ਕੰਢੇ ਤੇ ਹਕੀਮ ਸਾਹਿਬ ਦੇ ਕਹਿਣ ਅਨੁਸਾਰ ਮੈਦਾਨੇ ਜੰਗ ਦੇ ਵਿੱਚ ਡਟਦੇ ਨੇ। ਦੁਸ਼ਮਣ ਦਲ ਨੂੰ ਸਤਿਗੁਰੂ ਜੀ ਨੇ ਆਪਣੀ ਤਲਵਾਰ ਦੇ ਜੌਹਰ ਵਿਖਾਏ। ਅੱਗੇ ਕਿਵੇਂ ਸਰਸਾ ਨਦੀ ਤੇ ਯੁੱਧ ਹੁੰਦਾ ਹੈ, ਜੋ ਵੀ ਪ੍ਰਸੰਗ ਹਕੀਮ ਸਾਹਿਬ ਨੇ ਲਿਖਿਆ ਹੈ, ਉਹਦੀ ਵਿਚਾਰ ਅਗਲੀ ਵੀਡੀਓ ਵਿੱਚ ਆਪਾਂ ਸਰਵਣ ਕਰਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।